ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੇਖਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਇੱਕ ਗਾਂ ਵਿਕਾਊ ਆ ਘਰੇਲੂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਜਸਕਰਨਪ੍ਰੀਤ ਸਿੰਘ ਆ ਜੀ।
ਪਿੰਡ?
ਸੇਖਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਬਾਈ?
ਨੇੜੇ ਤੇੜੇ ਪਿੰਡ ਬਈ ਆਪਾਂ ਨੂੰ ਕੱਟੂ ਪੈਂਦਾ, ਜ਼ਰੂਰ ਪੈਂਦਾ।
ਠੀਕ ਆ। ਤੇ ਕਿੰਨਵੇਂ ਸੂਏ ਸੂਣਾ ਬਾਈ ਆਪਣੀ ਗਾਂ ਨੇ?
ਇਹ ਦੂਜੇ ਸੂਏ ਸੂਣਾ ਗਾਂ ਜੀ।
ਕਿੰਨੇ ਦਿਨ ਬਾਕੀ ਬਾਈ?
15 ਕੁ ਦਿਨ ਰਹਿੰਦੇ ਜੀ।
15 ਦਿਨ ਰਹਿੰਦੇ ਆ। ਪਿਛਲੇ ਸੂਏ ਦੁੱਧ?
ਪਹਿਲੇ ਸੂਏ ਦੁੱਧ 30 ਕਿਲੋ ਸੀਗਾ ਜੀ।
ਠੀਕ ਆ।
ਹਾਂਜੀ।
ਲੋ ਭਰਾ, 15 ਦਿਨ ਬਾਕੀ ਆ, ਪਿਛਲੇ ਸੂਏ ਦੁੱਧ 30 ਲੀਟਰ ਸੀ, ਹਲੇ ਕੱਚੀ ਆ 15 ਦਿਨਾਂ ਦੀ। ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਫੇਸ ਚੈੱਕ ਕਰ ਸਕਦੇ ਮਾੜਾ ਤੈਨੂੰ ਜੀ।
ਆ ਜੀ।
ਬਾਕੀ ਤੁਹਾਨੂੰ ਦਿਖਾਉਣਾ ਆਪਾਂ ਤੋਰਾ। ਲਓ ਜੀ, ਤੋਰ ਦੋ ਭਰਾ।
ਤੋਰ ਦੇ।
ਠੀਕ ਹੈ। ਲਓ ਜੀ, ਕੱਦ ਬੈੱਡ ਸੁਨੱਖੀ ਸੋਹਣੀ ਤੇ ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲਓ ਜੀ, ਦੇਖੀ ਵੀਰੇ ਲੈ ਕੇ ਨਾ ਭੱਜ। ਲਓ ਜੀ ਬਾਈ, ਮੋੜਦਾ ਮੋੜਦਾ ਬਾਈ, ਮੋੜਦਾ ਮੋੜਦਾ।
ਆ।
ਲਓ ਜੀ, ਚੈੱਕ ਕਰ ਸਕਦੇ ਹੋ। ਬੰਦ ਜੀ, ਬੰਦ ਬਸ। ਲਓ ਜੀ, ਤੁਹਾਨੂੰ ਲੇਵਾ ਦਿਖਾ ਦਿੰਦੇ ਹਾਂ। ਲਓ ਜੀ, ਚੈੱਕ ਕਰ, ਢਿੱਲਾ ਢੁੱਲਾ ਬਹੁਤ ਪਈਆਂ। ਲਓ ਜੀ,
ਠੰਡੀ ਸੀਲ ਬਹੁਤ ਆ ਵੀਰੇ, ਗਾਂ ਬਹੁਤ ਵਧੀਆ ਜੀ, ਦੇਖੋ।
ਢਿੱਲਾ ਢੁੱਲਾ ਬਹੁਤ ਆ।
ਹਾਂ ਹਾਂ, ਲੇਵਾ ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹਲੇ ਢਿੱਲਾ ਢੁੱਲਾ ਕਾਫੀ ਪਈਆਂ।
ਗਾਂ ਪੂਰੀ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਸੇਖਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.